ਘਰ 'ਚ ਨਾ ਹੋਵੇ ਅਰਸ਼ਦੀਪ, ਘਰ 'ਚ ਨਾ ਹੋਵੇ ਅਰਸ਼ਦੀਪ, ਪੁੱਛਣ ਵਾਸਤੇ ਆਏ ਹੋਣਾ। ਘਰ 'ਚ ਅਰਸ਼ ਕਹਿੰਦੇ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਜੱਟਾਂ ਦੀ ਪੁੱਛਾ ਹੋਵੇ, ਮੈਂਟਲ ਦਿਮਾਗ ਤੋਂ ਕੁੜੀ ਡਿਪਰੈਸ਼ਨ 'ਚ ਹੋ ਗਈ ਹੋਵੇ, ਪੁੱਛਣ ਵਾਸਤੇ ਆਏ ਹੋਣਾ।
ਇੱਧਰ ਕਲੋਜ਼ ਨਾ ਕਰਾਂ।
ਡਿਪਰੈਸ਼ਨ 'ਚ ਹੋ ਗਈ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਤੁਹਾਡੇ ਅਰਸ਼ਦੀਪ ਕੌਣ ਦੀ
ਅਰਸ਼ਦੀਪ ਨੇ ਜੀ, ਸਮਨ ਸਮਨ ਸਮਨਦੀਪ ਹੈ।
ਹੈ ਬੱਕਰਾ? ਅਮਨਦੀਪ ਤਾਂ ਹੈਗੀ ਦੀ, ਬਾਹਰਲੇ ਦੇਸ਼ ਚੋਂ ਕੈਨੇਡਾ ਚੋਂ ਕੌਣ ਆ ਗਿਆ?
ਮੇਰੀ ਪੋਤੀ ਹੈ ਜੀ।
ਅਰਸ਼ਦੀਪ ਕੌਣ ਦੀ ਫਕਰਾ?
ਸਮਰਦੀਪ ਬੇਟਾ।
ਅਰਸ਼ਦੀਪ ਕੌਣ ਦੀ ਫਕਰਾ?
ਉਹਨਾਂ ਦੀ ਕੋਈ ਸਹੇਲੀ ਹੋਵੇ, ਕਹਿ ਨਹੀਂ ਸਕਦੇ।
ਬਾਹਰਲੇ ਦੇਸ਼ ਚੋਂ ਕੌਣ ਮੁੜਿਆ ਹੈ ਫਕਰਾ?
ਮੇਰੀ ਪੋਤੀ।
ਡਿਪਰੈਸ਼ਨ 'ਚ ਪ੍ਰੋਬਲਮ ਕਿਹਦੀ ਆ ਗਈ ਫਕਰਾ?
ਪੋਤੀ ਦੇ।
ਤੁਹਾਡੀ ਗੁੱਡੀ ਦੀ ਆ ਗਈ ਫਕਰਾ। ਚੱਲੀ ਬਾਬਾ ਓਏ।
ਹੋ ਬਾਪੂ ਨੇ ਦਾਸ ਬੈਠਾ ਇੱਥੇ ਤਾਂ ਬਚਾਉਣ ਨੂੰ,
ਬਾਪੂ ਨੇ ਦਾਸ ਬੈਠਾ ਇੱਜ਼ਤਾਂ ਬਚਾਉਣ ਨੂੰ,
ਬਾਪੂ ਨੇ ਦਾਸ ਬੈਠਾ ਇੱਥੇ ਤਾਂ ਬਚਾਉਣ ਨੂੰ।
ਬਾਜੋ ਇਹ ਕੈਨੇਡਾ ਚੋਂ ਵਾਪਸ ਬੁਲਾ ਲਈ ਫਕਰਾ।
ਹਾਂਜੀ ਹਾਂਜੀ, ਆ ਗਈ।
ਜੇ ਗੁੱਡੀ ਠੀਕ ਹੈ ਹੋ ਜੇ ਫਕਰਾ, ਡਿਪਰੈਸ਼ਨ ਦੀ ਦਵਾਈ ਗੁੱਡੀ ਖਾਂਦੀ ਆ?
ਕੋਈ ਨਹੀਂ ਜੀ ਖਾਂਦਾ ਹਾਲ ਤਾਂ, ਉਹ ਖਾਂਦੀ ਉਹ ਨਹੀਂ ਕੁਛ।
ਡਿਪਰੈਸ਼ਨ ਦੀ ਦਵਾਈ ਨੀਂਦ ਦੀ ਕੌਣ ਦਿੰਦਾ ਦੀ ਫਕਰਾ?
ਨਾ ਜੀ, ਉਹ ਤਾਂ
ਦਿੰਦੇ ਤੇ ਆਪਾਂ ਕਹਿੰਦੇ ਤੇ ਵੀ ਲਿਆਉਣੇ ਆ।
ਉਹ ਤਾਂ ਬੁਖਾਰ ਦੀ ਹੈ।
ਬੁਖਾਰ।
ਨੀਂਦ ਦੀ ਦਵਾਈ ਕੌਣ ਲੈਂਦਾ ਦੀ? ਫਿਰ ਐਂ ਕਹੋ ਬੋਲਦੀ, ਇਹਦੇ ਵਿੱਚ ਕੌਣ ਲੈਂਦਾ ਦੀ?
ਇਹ ਲੈਂਦੀ।
ਲੈਣੀ ਆ ਬਾਬੇ।
ਤੁਸੀਂ ਲੈਂਦੇ ਹੋ ਫਕਰਾ? ਇਹਦੇ ਵਿੱਚ ਗੋਲੀਆਂ ਆਉਂਦੀਆਂ ਨੇ ਨਾ ਨੀਂਦ ਦੀਆਂ।
ਹਾਂ ਹਾਂ ਹਾਂ, ਮੈਂ ਲੈਣੀ।
ਚੱਲ ਬਾਬਾ ਓਏ।
ਹੋ ਮਾਰਦੇ ਆਵਾਜ਼ਾਂ ਨੀ ਬਲਾਇਆ ਬੋਲਦਾ,
ਹੋ ਮਾਰਦੇ ਆਵਾਜ਼ਾਂ ਨੀ ਬਲਾਇਆ ਬੋਲਦਾ,
ਹੋ ਜਿਹੜਾ ਵਾਲੀ ਕੁੰਡੀ ਬਾਬਾ ਕਿਉਂ ਨੀ ਖੋਲਦਾ,
ਹੋ ਜਿਹੜਾ ਵਾਲੀ ਕੁੰਡੀ ਬਾਬਾ ਕਿਉਂ ਨੀ ਖੋਲਦਾ।
ਜੇ ਗੁੱਡੀ ਟੱਲੀ ਮੰਗੂ ਸੱਟੇ ਹੋ ਜੇ ਉਹ ਫਕਰਾ, ਸੰਗਤ ਨੂੰ ਮਿੱਠਾ ਜਿਹਾ ਬਦਾਣਾ ਬਣ ਦੇਗਾ?
ਬਚਨ।
ਚੱਲ ਫਕਰਾ, ਦੇਂਦੇ ਗੁੱਡੀ ਨੂੰ। ਚੱਲੀ ਬਾਬਾ।
ਉਹ ਲੋਕੀ ਖਿੱਚਦੇ ਨੇ ਲੱਤਾਂ, ਖਿੱਚਦੇ ਨੇ ਲੱਤਾਂ ਸਾਨੂੰ ਥੱਲੇ ਲਾਉਣ ਨੂੰ।
ਫਕਰਾ ਬਾਹਰਲੇ ਦੇਸ਼ ਦੇ ਵਿੱਚ ਕੈਨੇਡਾ 'ਚ ਰਹਿੰਦੀ ਤੀ, ਉੱਥੇ ਕੁੜੀ ਡਿਪਰੈਸ਼ਨ 'ਚ ਹੋ ਕੇ ਮਰ ਗਈ ਤੀ ਬੇਸਮੈਂਟ ਵਿੱਚ। ਇਹ ਗੁੱਡੀ ਬੇਸਮੈਂਟ ਵਿੱਚ ਰਹਿੰਦੇ ਹੁੰਦੇ ਤੇ ਉੱਥੋਂ ਪੰਗਾ ਪੈ ਗਿਆ ਓਏ ਫਕਰਾ।
ਸੜਾ ਦੋ ਮਹਾਰਾਜ।
ਹੈ ਪੰਗਾ ਪੈ ਗਿਆ, ਹੁਣੇ ਛੱਡ ਦੂ ਇਹ। ਚੱਲੀ ਬਾਬਾ ਓਏ।
ਬਾਪੂ ਨੇ ਦਾਸ ਬੈਠੇ ਇੱਥੇ ਤਾਂ ਬਚਾਉਣ ਨੂੰ,
ਬਾਪੂ ਨੇ ਦਾਸ ਬੈਠਾ ਇੱਜ਼ਤਾਂ ਬਚਾਉਣ ਨੂੰ, ਬਾਪੂ ਨੇ ਦਾਸ ਬੈਠਾ ਇੱਜ਼ਤਾਂ ਬਚਾਉਣ ਨੂੰ।
ਕੁੱਜੇ ਦੇ ਵਿੱਚ ਪਾਣੀ ਧਰ ਕੇ ਫਕਰਾ ਗੁੱਡੀ ਦੇ ਸਿਰਹਾਣੇ ਧਰ ਦਿਓ, ਗੁੱਡੀ ਦਾ ਹੱਥ ਲਵਾ ਕੇ ਕੋਠੇ ਦੇ ਉੱਪਰ ਧਰ ਦਿਓ ਫਕਰਾ, ਜੂ ਜੂ ਪਾਣੀ ਘਟ ਜੂਗਾ ਜਾਂ ਗੁੱਡੀ ਦੀ ਡਿਪਰੈਸ਼ਨ ਘਟ ਜੂਗੀ ਉਹ ਫਕਰਾ, ਟੱਲੀ ਵਾਂਗੂ ਸੈੱਟ ਹੋ ਜੂ। ਚੱਲੀ ਬਾਬਾ ਓਏ।
ਹੋ ਛੇੜਾ ਛੇੜਾ ਮੈਂ ਤੇਰੇ ਕਾਲੇ ਦੇ ਲੰਮ ਨੂੰ,
ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਇਲਮ ਨੂੰ, ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਇਲਮ ਨੂੰ।
ਕੀ ਕੋਦਰੇ ਵਾਲਿਆ, ਕੀ ਕੋਦਰੇ ਵਾਲਿਆ ਤੇਰਾ ਪੀੜਾ ਵਿੱਚ ਲੰਮ ਨੂੰ।
ਛੇੜਾ ਛੇੜਾ ਮੈਂ ਤੇਰੇ
ਜਾਂ ਕਿਰਪਾ ਹੀ ਹੋ ਜੂ। ਇੱਕ ਗੁੱਡੀ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਘਰ ਵਾਲੇ ਨਾਲ ਲੜਾਈ ਰਹਿੰਦੀ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ। ਘਰ ਵਾਲੇ ਨਾਲ ਰੌਲਾ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ। ਤਲਾਕ ਦੇ ਗੱਲ ਬਾਗੀ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ। ਕਿੱਥੋਂ ਆਇਆ ਬੱਕਰਾ?
ਹਰਿਆਣਾ ਕੁਰੂਕਸ਼ੇਤਰ।
ਕਿੱਥੋਂ ਬੱਕਰਾ?
ਪ੍ਰਤਾਪਗੜ੍ਹ ਕੁਰੂਕਸ਼ੇਤਰ।
ਕੁਲਸ਼ੇਤਰ ਤੋਂ। ਤੁਸੀਂ ਕਿੱਥੋਂ ਆਏ ਮਾਤਾ? ਤੁਸੀਂ ਕਿੱਥੋਂ ਆਏ ਮਾਤਾ? ਵੱਡੀ ਖੇੜੀ ਕਲਾਂ ਤੋਂ। ਚੱਲੀ ਬਾਬਾ ਓਏ।
ਹੋ ਛੇੜਾ ਛੇੜਾ ਮੈਂ ਤੇਰੇ ਕਾਲੇ ਦੇ ਲੰਮ ਨੂੰ,
ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਇਲਮ ਨੂੰ, ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਇਲਮ ਨੂੰ।
ਬਾਹਰਲੇ ਦੇਸ਼ ਕੀ ਦਾ ਭਾਈ? ਤੁਹਾਡੇ ਕੌਣ ਆ ਮਾਤਾ? ਤੁਹਾਡੇ ਨਹੀਂ ਹੈਗੇ। ਤੁਹਾਡੇ ਬਾਹਰਲੇ ਦੇਸ਼ ਚ ਕੌਣ ਆ ਫਕਰਾ?
ਜਮਾਈ ਵੀ, ਕੁੜੀ ਵੀ ਉੱਥੇ ਆ, ਮੁੰਡਾ ਵੀ ਉੱਥੇ ਆ।
ਉੱਥੇ ਹੀ ਮੁੰਡਾ ਫਕਰਾ, ਉੱਥੇ ਹੀ ਤੁਹਾਡਾ ਜਮਾਈ ਆ। ਚੱਲੀ ਬਾਬਾ ਓਏ।
ਹੋ ਸਾਧ ਮੇਰਾ ਪੂਰੀ ਭਰ ਕੇ ਪੀ ਗਿਆ ਬਾਬਾ, ਪੀ ਗਏ ਚੱਲ ਮਨੂ।
ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਇਲਮ ਨੂੰ, ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਇਲਮ ਨੂੰ।
ਜੈ ਹੋ। ਜੈ ਹੋ। ਅਕਲਾ ਅਮਰੀਕਾ ਵਿੱਚ ਕੌਣ ਆ ਫਕਰਾ?
ਮੁੰਡਾ ਵੀ ਉੱਥੇ ਆ, ਵਹੁਟੀ ਵੀ ਉੱਥੇ ਆ, ਯਾਨੀ ਕਿ ਕੁੜੀ ਵੀ ਉੱਥੇ ਆ, ਜਵਾਈ
ਉੱਥੇ ਵੀ ਜਮਾਈ ਆ ਫਕਰਾ। ਆਏ ਕੌਣ ਕਹਿੰਦਾ ਵੀ ਤਲਾਕ ਲੈ ਲਓ ਓਏ ਫਕਰਾ?
ਉਹ ਜਵਾਈ ਕਹਿੰਦਾ ਆ।
ਤੁਹਾਡਾ ਜਮਾਈ ਕਹਿੰਦਾ। ਚੱਲੀ ਬਾਬਾ ਓਏ।
ਹੋ ਕਾਲੀ ਕਮਲੀ ਵਾਲਿਆ ਸਾਈਆਂ ਕਰਦਾ ਬੇਪਰਵਾਹੀਆਂ,
ਕਾਲੀ ਕਮਲੀ ਵਾਲਿਆ ਸਾਈਆਂ ਕਰਦਾ ਬੇਪਰਵਾਹੀਆਂ।
ਉਹ ਦੁਨੀਆਦਾਰੀ ਛੱਡ ਫਕੀਰਾ ਮੈਂ ਤੇਰੇ ਨਾਲ ਲਾਈਆਂ,
ਉਹ ਦੁਨੀਆਦਾਰੀ ਛੱਡ ਫਕੀਰਾ ਮੈਂ ਤੇਰੇ ਨਾਲ ਲਾਈਆਂ।
ਦੁਨੀਆਦਾਰੀ ਛੱਡ ਫਕੀਰਾ ਮੈਂ ਤੇਰੇ ਨਾਲ ਲਾਈਆਂ,
ਦੁਨੀਆਦਾਰੀ ਛੱਡ ਫਕੀਰਾ ਮੈਂ ਤੇਰੇ ਨਾਲ ਲਾਈਆਂ।
ਚਾਂਸ ਤਾਂ ਸੌ ਪਰਸੈਂਟ ਨਿਬੜਨ ਦਾ ਓਏ ਫਕਰਾ ਤਲਾਕ ਦਾ, ਜੇ ਸੰਤਾਂ ਦੀ ਹੋ ਜੇ ਕਿਰਪਾ ਘਰੇ ਬਸ ਜੇ ਉਹ ਫਕਰਾ।
ਘਰ ਬਸਾ।
ਚੱਲੀ ਬਾਬਾ ਓਏ।
ਹੋ ਛੇੜਾ ਛੇੜਾ ਮੈਂ ਤੇਰੇ ਕਾਲੇ ਦੇ ਲੰਮ ਨੂੰ,
ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਇਲਮ ਨੂੰ, ਛੇੜਾ ਛੇੜਾ ਮੈਂ ਤੇਰੇ ਕਾਲੇ ਜਿਹੇ ਇਲਮ ਨੂੰ।
ਐਤਵਾਰ ਵਾਲੇ ਦਿਨ ਵਿਸ਼ਨੂੰ ਭਗਵਾਨ ਦੇ ਮੰਦਿਰ 'ਚ ਜਾ ਕੇ ਬੱਕਰਾ ਲੱਡੂਆਂ ਦਾ ਡੱਬਾ ਲੈ ਕੇ ਕਿ ਕਰਦੇ ਕਿਰਪਾ ਕੁੜੀ ਦਾ ਸਾਡੀ ਦਾ ਘਰ ਵਸ ਜੇ, ਲੈ ਫਕਰਾ ਤੇਰਾ ਪ੍ਰਸ਼ਾਦ ਜਾਂ ਕਿਰਪਾ ਹੋ ਜੂਗੀ ਉਹ ਫਕਰਾ ਵੀ ਘਰ ਨੇੜੇ ਗੱਲ ਲੱਗ ਜੇ ਓਏ ਫਕਰਾ ਵਿਸ਼ਨੂੰ ਭਗਵਾਨ ਦੇ ਮੰਦਿਰ 'ਚ ਮੱਥਾ ਟੇਕਦੀ ਓਏ ਫਕਰਾ।
ਜਮੇ ਨੀ ਗੌਰ ਗੂਰ ਕਰਦੇ ਵੀ ਅੱਖਰ ਬਹੁਤ ਸਪੀਡ ਨਾਲ ਲੰਘੀ ਜਾਂਦੇ ਨੇ, ਧਿਆਨ ਕਰੋ।
ਚੱਲੀ ਬਾਬਾ।
ਹੋ ਇੱਕ ਦਮੜੀ ਦੀ ਪੰਗ ਲਿਆਂਦੀ ਮੈਂ ਰਗੜੀ ਤੇ ਪੀਤੀ।
ਓਏ ਦਮੜੀ ਦੀ ਪੱਗ ਲਿਆਂਦੀ ਮੈਂ ਰਗੜੀ ਤੇ ਪੀਤੀ।
ਉਹ ਪੀਰ ਮਲੇਰਾ ਵਾਲਾ ਤੇ ਮੈਂ ਕੰਨ ਕਰਦੀ।
ਪੀਰ ਮਲੇਰਾ ਵਾਲਾ ਚੰਨ ਕਮਲੀ ਕੀਤੀ।
ਪੀਰ ਮਲੇਰਾ ਵਾਲਾ ਤੇ ਕੰਨ ਕਮਲੀ ਕੀਤੀ।
ਓ ਪੀਰ ਮਲੇਰਾ ਵਾਲਾ ਤੇ ਚੰਨ ਕਮਲੀ ਕੀਤੀ।
ਉਹ ਤੇ ਤੇ ਆ ਗਿਆ ਦਾ ਪੀਰਾ ਵੇ ਚੱਲ ਮੈਨੂੰ।
ਤੇਰਾ ਤੇਰਾ ਤੇਰੇ ਵਾਲੇ ਦੇ ਮੈਨੂੰ ਤੇਰਾ ਤੇਰਾ ਤੇਰੇ
ਹੱਕ ਲਾ ਜਾ, ਸਪੂਰਨ ਹੋ ਜਾਣਗੇ ਸਾਰੇ ਕੰਮ ਓਏ ਫਕਰਾ।
ਬਾਬਾ ਜੀ,
ਵਿਸ਼ਨੂੰ ਭਗਵਾਨ ਦੇ ਮੰਦਿਰ 'ਚ ਮੱਥਾ ਟੇਕ ਦੇਗਾ, ਸਪੂਰਨ ਹੋ ਜੂ ਓਏ ਫਕਰਾ।
ਤੇ ਮੁੰਡਾ ਵੀ ਉੱਥੇ ਆ ਯੂ ਐਸ ਜੀ, ਉਹਦੀ ਤਰੀਕ ਆ ਕੱਲ੍ਹ ਬੁੱਧਵਾਰ ਦੀ ਹੈ।
ਇੱਕ ਦੋ ਤਿੰਨ ਚੱਲੀ ਬਾਬਾ ਓਏ।
ਹੋ ਸੇਨਾ ਸੇਨਾ ਮੈਂ ਤੇਰੇ ਕਾਲੇ ਦੇ
ਤੇਰਾ ਤੇਰਾ ਮੈਂ ਤੇਰੇ ਕਾਲੇ ਦੇ ਮੈਨੂੰ, ਤੇਰਾ ਤੇਰਾ ਮੈਂ ਤੇਰੇ ਕਾਲੇ ਦੇ ਮੈਨੂੰ।
ਕੰਮ ਸਪੂਰਨੇ ਹੋ ਜਾਣਗੇ ਓਏ ਫਕਰਾ, ਮੱਥਾ ਟੇਕ ਆਈ ਕੰਮ ਸਾਰੇ ਸਪੂਰਨ ਹੋ ਜਾਣਗੇ ਓਏ ਫਕਰਾ। ਚੱਲੀ ਬਾਬਾ।
ਹੋ ਪੌਣ ਦਰੀ ਦੇ ਪੈਣ ਹਲਾਰੇ ਲੱਗਦੇ ਬੋਲ ਪਿਆਰੇ।
ਹੋ ਕੌਣ ਦਰੀ ਦੇ ਪੈਣ ਹਲਾਰੇ ਲੱਗਦੇ ਮੋਹਲ ਪਿਆਰੇ।
ਪੀਰ ਗੋਦਰੇ ਵਾਲਾ ਸਾਈਆਂ ਮੈਂ ਜਾਵਾਂ ਬਲਿਹਾਰੇ।
ਓ ਪੀਰ ਗੋਦਰੇ ਵਾਲਾ ਸਾਈਆਂ ਮੈਂ ਜਾਵਾਂ ਬਲਿਹਾਰੇ।
ਤੇਰੇ ਤੇ ਆ ਗਿਆ ਦਾ ਪੀਰਾ ਵੇ ਚੱਲ ਮੈਨੂੰ।
ਤੇਰਾ ਤੇਰਾ ਮੈਂ ਤੇਰੇ ਕਾਲੇ ਦੇ ਤੇਰਾ ਤੇਰਾ ਮੈਂ ਤੇਰੇ ਕਾਲੇ ਦੇ ਮੈਨੂੰ।